ਦੋਸਤੋ, Swaran Ayurveda ਚੈਨਲ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਨ੍ਹਾਂ ਦੋਸਤਾਂ ਮਿੱਤਰਾਂ ਨੇ Swaran Ayurveda ਨੂੰ ਫੋਲੋ ਜਾਂ ਸਬਸਕ੍ਰਾਈਬ ਕਰ ਲਿਆ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ, ਔਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਇਹਨੂੰ ਫੋਲੋ ਜਾਂ ਸਬਸਕ੍ਰਾਈਬ ਕਰ ਲੈਣ। ਆਪਾਂ ਹਰ ਵਾਰ ਇੱਕ ਨਵੇਂ ਵਿਸ਼ੇ ਤੇ ਗੱਲ ਕਰਦੇ ਹਾਂ। ਅੱਜ ਆਪਾਂ ਗੱਲ ਕਰਾਂਗੇ ਇੱਕ ਇਸ ਤਰ੍ਹਾਂ ਦੇ ਆਯੁਰਵੈਦਿਕ ਟੌਨਿਕ ਦੀ, ਜੋ ਕਿ ਬਹੁਤ ਅੱਛਾ ਪੇਨ ਕਿਲਰ ਔਰ ਬਹੁਤ ਅੱਛੀ ਤਾਕਤ ਦੀ ਮੈਡੀਸਨ ਹੈ। ਇਹ ਹੈ ਜੀ ਬਲਾਰਿਸ਼ਟ। ਇਹ ਇਸ ਤਰ੍ਹਾਂ ਦਾ ਹੈ, ਇਹ ਮੈਂ ਕਿਸੇ ਕੰਪਨੀ ਦੀ ਐਡਵਰਟਾਈਜ਼ਮੈਂਟ ਨਹੀਂ ਕਰ ਰਿਹਾ, ਬਹੁਤ ਸਾਰੀਆਂ ਕੰਪਨੀਆਂ ਇਹਨੂੰ ਤਿਆਰ ਕਰਦੀਆਂ। ਤੁਸੀਂ ਕਿਸੇ ਵੀ ਕੰਪਨੀ ਦਾ ਜਿਹੜਾ ਹੈਗਾ ਉਹ ਪ੍ਰਯੋਗ ਕਰ ਸਕਦੇ ਹੋ। ਬਲਾਰਿਸ਼ਟ ਜਿਹੜਾ ਹੈਗਾ ਇੱਕ ਸ਼ਾਸਤਰੀय ਯੋਗ ਹੈ। ਸ਼ਾਸਤਰੀ ਯੋਗ ਉਹ ਹੁੰਦਾ ਹੈ ਕਿ ਜੋ ਰਿਸ਼ੀਆਂ ਮੁਨੀਆਂ ਨੇ ਗ੍ਰੰਥਾਂ ਦੇ ਵਿੱਚ ਜਿਹਦਾ ਵਰਣਨ ਕੀਤਾ ਹੁੰਦਾ ਹੈ, ਜੋ ਕਿ ਕਿਸੇ ਕੰਪਨੀ ਦੀ ਕ੍ਰੀਏਸ਼ਨ ਨਹੀਂ ਹੁੰਦੀ। ਇਹ ਸ਼ਾਸਤਰੀ ਯੋਗ ਹੈ। ਇਹ ਬਲਾ ਇੱਕ ਬੂਟੀ ਆਉਂਦੀ ਹੈ, ਉਸ ਤੋਂ ਇਹ ਤਿਆਰ ਹੁੰਦਾ ਹੈ। ਔਰ ਇਹਨੂੰ ਆਸਵਰਿਸ਼ਟ ਨੂੰ ਤੁਹਾਨੂੰ ਪਤਾ ਹੀ ਹੈ ਵੀ ਤਿਆਰ ਕਰਨ 'ਚ ਕਈ ਵਾਰੀ ਡੇਢ ਡੇਢ ਮਹੀਨਾ, ਦੋ ਦੋ ਮਹੀਨੇ ਵੀ ਇਹਨਾਂ ਨੂੰ ਲੱਗ ਜਾਂਦੇ ਆ। ਇਹ ਲੈਣਾ ਕਿਸ ਤਰ੍ਹਾਂ ਹੈ? ਖਾਣਾ ਖਾਣ ਤੋਂ ਬਾਅਦ ਸਵੇਰੇ ਤੇ ਸ਼ਾਮ ਨੂੰ ਅੱਧੇ ਘੰਟੇ ਬਾਅਦ 4 ਚਮਚੇ ਇਸ ਦਵਾਈ ਦੇ ਔਰ 4 ਚਮਚੇ ਪਾਣੀ ਤੁਸੀਂ ਮਿਕਸ ਕਰ ਲੈਣਾ, ਦੋ ਟਾਈਮ ਲੈਣਾ ਹੈ ਖਾਣਾ ਖਾਣ ਤੋਂ ਬਾਅਦ। ਤੁਹਾਡੇ ਸਰੀਰ ਦੇ ਵਿੱਚ ਕਿਸੇ ਵੀ ਕਿਸਮ ਦੀ ਪੇਨ ਰਹਿੰਦੀ ਹੈ, ਚਾਹੇ ਉਹ ਆਰਥਰਾਈਟਸ ਕਰਕੇ ਪੇਨ ਹੋਵੇ ਜਾਂ ਸ਼ੈਟਿਕਾ ਦਾ ਦਰਦ ਹੋਵੇ ਜਾਂ ਵੈਸੇ ਹੀ ਤੁਹਾਡੇ ਦਰਦਾਂ ਰਹਿੰਦੀਆਂ ਹੋਣ, ਕਈ ਵਾਰ ਇਹ ਹੁੰਦਾ ਵੀ ਕੜੱਲਾਂ ਪੈਂਦੀਆਂ, ਹੱਥ ਪੈਰ ਸੁੰਨ ਹੁੰਦੇ ਆ, ਨੰਬਨੈਸ ਹੁੰਦੀ ਹੈ, ਉੱਥੇ ਹਰ ਜਗ੍ਹਾ ਇਹ ਬਹੁਤ ਹੀ ਕਾਰਗਰ ਹੈ। ਇਸ ਤੋਂ ਇਲਾਵਾ ਕਈਆਂ ਨੂੰ ਧਾਤੂਆਂ ਦੀ ਕਮਜ਼ੋਰੀ ਹੋ ਜਾਂਦੀ ਹੈ, ਕਈ ਪੁਰਸ਼ਾਂ ਨੂੰ, ਉੱਥੇ ਵੀ ਇਹ ਬਹੁਤ ਕਾਰਗਰ ਮੈਡੀਸਨ ਹੈ। ਸਰੀਰ ਜਿਹੜਾ ਹੈਗਾ ਬਿਲਕੁਲ ਕਮਜ਼ੋਰ ਪੈ ਜਾਂਦਾ ਹੈ। ਤੁਸੀਂ ਬਲਾਰਿਸ਼ਟ ਦਾ ਪ੍ਰਯੋਗ ਕਰੋਗੇ ਲਗਾਤਾਰ ਤਾਂ ਤੁਹਾਡਾ ਸਰੀਰ ਜਿਹੜਾ ਹੈਗਾ ਉਹ ਦਿਨਾਂ ਦੇ ਵਿੱਚ ਹੀ ਐਨਰਜੀ ਜਿਹੜੀ ਹੈਗੀ ਉਹ ਦੁਬਾਰਾ ਆਉਣੀ ਸ਼ੁਰੂ ਹੋ ਜੂਗੀ। ਬਹੁਤ ਕਾਰਗਰ ਮੈਡੀਸਨ ਹੈ ਔਰ ਬਹੁਤ ਅੱਛੇ ਇਹਦੇ ਰਿਜ਼ਲਟ ਹੈ। ਤੁਸੀਂ ਇਹਦਾ ਪ੍ਰਯੋਗ ਕਰੋ ਔਰ ਆਪਣੇ ਜਿਹੜੇ ਵਿਚਾਰ ਹੈ, ਜੋ ਤੁਹਾਨੂੰ ਤਜਰਬਾ ਇਹਨੂੰ ਇਸਤੇਮਾਲ ਕਰਨ ਤੋਂ ਬਾਅਦ ਹੁੰਦਾ ਹੈ, ਉਹ ਮੇਰੇ ਨਾਲ ਸਾਂਝਾ ਕਰੋ। ਇੱਕ ਵਾਰੀ ਹੋਰ ਖਾਸ ਗੱਲ ਹੈ ਕਿ ਆਪਾਂ ਕਈ ਵਾਰੀ ਲਗਾਤਾਰ ਪੇਨ ਕਿਲਰ ਆਪਾਂ ਐਲੋਪੈਥੀ ਦੇ ਨਹੀਂ ਖਾ ਸਕਦੇ, ਉਹਨਾਂ ਦੇ ਬਹੁਤ ਸਾਰੇ ਸਾਈਡ ਇਫੈਕਟਸ ਹੋ ਜਾਂਦੇ ਆ, ਪਰ ਤੁਸੀਂ ਇਹਨੂੰ ਲੰਬਾ ਸਮਾਂ ਇਸਤੇਮਾਲ ਕਰ ਸਕਦੇ ਹੋ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਸ ਤੋਂ ਇਲਾਵਾ ਸਾਡੇ ਆਯੁਰਵੈਦਿਕ ਕਲੀਨਿਕ ਦੇ ਵਿੱਚ ਪੁਰਸ਼ਾਂ ਤੇ ਔਰਤਾਂ ਦੇ ਹਰ ਤਰ੍ਹਾਂ ਦੇ ਗੁਪਤ ਰੋਗਾਂ ਦਾ ਇਲਾਜ ਕੀਤਾ ਜਾਂਦਾ ਹੈ। ਪੇਟ ਦੀ ਹਰ ਤਰ੍ਹਾਂ ਦੀ ਗੰਭੀਰ ਤੋਂ ਗੰਭੀਰ ਸਮੱਸਿਆ ਹੋਵੇ, ਚਾਹੇ ਉਹ ਪੁਰਾਣੀ ਤੋਂ ਪੁਰਾਣੀ ਸੰਗ੍ਰਹਿਣੀ ਹੋਵੇ, ਤੇਜ਼ਾਬ ਬਣਦਾ ਹੋਵੇ, ਪੁਰਾਣੀ ਤੋਂ ਪੁਰਾਣੀ ਕਬਜ਼ ਹੋਵੇ, ਉਹਦਾ ਇਲਾਜ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਪੁਰਾਣਾ ਤੋਂ ਪੁਰਾਣਾ ਸਿਰ ਦਰਦ, ਜਿਹਨੂੰ ਮਾਈਗ੍ਰੇਨ ਵੀ ਕਹਿ ਦਿੰਦੇ ਆ, ਉਹਦਾ ਵੀ ਆਯੁਰਵੈਦਿਕ ਵਿਧੀ ਵਿਧਾਨ ਦੇ ਨਾਲ ਇਲਾਜ ਕੀਤਾ ਜਾਂਦਾ ਹੈ। ਕੋਈ ਵੀ ਸਮੱਸਿਆ ਹੋਵੇ, ਤੁਸੀਂ ਮੇਰੇ ਨਾਲ ਬੇਝਿਜਕ ਪਰਾਮਰਸ਼ ਕਰ ਸਕਦੇ ਹੋ। ਮੇਰਾ ਫੋਨ ਨੰਬਰ ਹੈ 8437454700। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।